ਆਓ ਹੁਣ ਥੋੜਾ ਬੈਖਰੀ ਬਾਣੀ ਵਿੱਚ ਆਪਾਂ ਪਹਿਲਾਂ ਸਿਮਰਨ ਕਰੀਏ, ਫਿਰ ਆਪਣੇ ਅੰਤਰਗਤ ਸ਼ਬਦ ਵਿੱਚ। ਤੇ ਜ਼ਿਆਦਾ ਜਿੰਨਾ ਸਮਾਂ ਆਪਾਂ ਵਿਚਰਨਾ ਹੈ ਤੇ ਧਿਆਨ ਵਿੱਚ ਹੀ ਵਿਚਰਨਾ ਹੈ। ਆਪਣਾ ਹੁਣ ਵੱਖਰਾ ਹੈ, ਆਪਾਂ ਸੱਚ ਵਿੱਚ ਜਾ ਰਹੇ ਹਾਂ ਸਾਰੇ। ਬਾਕੀ ਸੰਸਾਰ ਬੰਧਨਾਂ ਵਿੱਚ ਹੈ, ਤ੍ਰੈ ਗੁਣਾਂ ਦੇ ਵਿੱਚ ਹੈ, ਆਪਾਂ ਬੰਧਨਾਂ ਤੋਂ ਉੱਪਰ ਹੋ ਰਹੇ ਹਾਂ। ਕਹੋ ਕਬੀਰਾ ਜੋ ਹਰ ਧਿਆਵੇ ਜੀਵਤ ਬੰਧਨ ਤੋੜੇ। ਬੰਧਨ ਵਿਚਾਰ ਨੇ, ਫੁਰਨੇ ਨੇ, ਇਹ ਆਪਣੇ ਤੇ ਅਸਰ ਨਹੀਂ ਕਰਨਾ, ਵੀ ਅਸਰ ਨਾ ਕਰਨਾ ਆਪਣੇ ਉੱਪਰ ਵਿਚਾਰ। ਸੋ ਆਓ ਸਾਰੇ ਕਰੋ ਸਿਮਰਨ ਕਰੀਏ, ਆਪਣੇ ਮਨ ਨੂੰ ਸੁੰਨ ਵਿੱਚ ਟਿਕਾਈਏ। ਆਓ ਸਾਰੇ ਜਣੇ ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ।